दारू पिया हुआ है, हमारी गाड़ी को उसने पीछे से हिट कर दिया।
ਕਿੱਥੇ ਲੱਗੀ ਗੱਡੀ?
ਉੱਥੇ ਮੇਨ ਰੋਡ ਤੇ।
ਤੇ ਤੁਹਾਡੀ ਦਾਰੂ ਪੀਤੀ ਹੋਈ ਹੈ?
ਨਹੀਂ ਨਹੀਂ, ਉੱਥੇ ਖੜਾ ਹੀ ਸੀਗਾ, ਮੈਨੂੰ ਐ ਲੱਗਿਆ ਕਿ ਭੱਜਣ ਲੱਗਿਆ, ਬਸ ਉਹ ਗੱਲ ਸੀਗੀ।
ਅੱਛਾ, ਨਹੀਂ, ਮੇਨ ਰੋਡ ਤੇ ਤੁਸੀਂ ਹਿੱਟ ਕਰਕੇ ਆਏ ਤੇ ਤੁਹਾਨੂੰ ਇੱਥੇ ਗਲੀਆਂ 'ਚ ਫੜਿਆ ਆ ਕੇ ਉਹਨਾਂ ਨੇ।
ਲੁਧਿਆਣਾ ਦੇ ਸਮਰਾਲਾ ਚੌਂਕ ਨੇੜੇ ਇੱਕ ਨਿੱਜੀ ਸਕੂਲ ਬੱਸ ਨੇ ਕਾਰ ਦੇ ਟੱਕਰ ਮਾਰੀ, ਜਿਸ ਕਾਰਨ ਕਾਰ ਦਾ ਪਿਛਲਾ ਸ਼ੀਸ਼ਾ ਟੁੱਟ ਗਿਆ ਤੇ ਜਦੋਂ ਕਾਰ ਸਵਾਰ ਨੇ ਸਕੂਲ ਬੱਸ ਡਰਾਈਵਰ ਨੂੰ ਬੱਸ ਸਾਈਡ ਤੇ ਲਾਉਣ ਨੂੰ ਕਿਹਾ ਤਾਂ ਬੱਸ ਡਰਾਈਵਰ ਨੇ ਬੱਸ ਨੂੰ ਗਲੀਆਂ ਵਿੱਚ ਵਾੜ ਲਿਆ ਅਤੇ ਮੌਕੇ ਤੋਂ ਫਰਾਰ ਹੋ ਗਿਆ। ਕਾਰ ਸਵਾਰ ਨੇ ਲੋਕਾਂ ਦੀ ਮਦਦ ਨਾਲ ਗਲੀਆਂ ਵਿੱਚ ਹੀ ਬੱਸ ਨੂੰ ਰੁਕਵਾਇਆ ਅਤੇ ਬੱਸ ਡਰਾਈਵਰ ਨੂੰ ਕਾਬੂ ਕੀਤਾ, ਜਿਸ ਤੋਂ ਬਾਅਦ ਬੱਸ ਡਰਾਈਵਰ ਨਾਲ ਗੱਲ ਕੀਤੀ ਤਾਂ ਪਤਾ ਚੱਲਿਆ ਕਿ ਬੱਸ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਤੇ ਜਦੋਂ ਪੱਤਰਕਾਰ ਨੇ ਕਾਰ ਚਾਲਕ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਾਰ ਚਾਲਕ ਦਾ ਕਹਿਣਾ ਸੀ ਕਿ ਡਰਾਈਵਰ ਨੇ ਸਾਡੀ ਕਾਰ ਦਾ ਸ਼ੀਸ਼ਾ ਠੀਕ ਕਰਾਉਣ ਦਾ ਆਸ਼ਵਾਸਨ ਦਿੱਤਾ ਹੈ। ਪਰ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਸਕੂਲ ਬੱਸ ਡਰਾਈਵਰ ਨੇ ਦਿਨ ਦਿਹਾੜੇ ਸ਼ਰਾਬ ਪੀਤੀ ਹੋਈ ਸੀ ਤੇ ਸ਼ਰਾਬ ਪੀਤੀ ਹੋਣ ਦੇ ਬਾਵਜੂਦ ਬੱਸ ਚਲਾ ਰਿਹਾ ਸੀ ਤੇ ਬੱਸ ਵਿੱਚ ਸਕੂਲੀ ਬੱਚੇ ਵੀ ਮੌਜੂਦ ਸੀ। ਹਾਦਸੇ ਤੋਂ ਬਾਅਦ ਸਕੂਲ ਬੱਸ ਨੂੰ ਕਾਬੂ ਕਰ ਲਿਆ ਗਿਆ, ਜਿਸ ਤੋਂ ਬਾਅਦ ਦੂਸਰੀ ਬੱਸ ਆਈ ਅਤੇ ਬੱਚਿਆਂ ਨੂੰ ਦੂਸਰੀ ਬੱਸ ਵਿੱਚ ਸ਼ਿਫਟ ਕਰ ਦਿੱਤਾ ਗਿਆ। ਹੁਣ ਦੇਖਣਾ ਹੋਏਗਾ ਕਿ ਇਸ ਡਰਾਈਵਰ ਉੱਤੇ ਸਕੂਲ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ।
ਗੱਡੀ ਦੇ ਡਰਾਈਵਰ ਤੁਸੀਂ ਹੋ?
ਹਾਂਜੀ ਹਾਂਜੀ।
ਕੀ ਮਾਮਲਾ ਹੋਇਆ? ਤੁਸੀਂ ਗੱਡੀ ਅਹ,
ਕੋਈ ਗੱਡੀ ਲੱਗ ਗਈ ਸੀਗੀ ਉਹਦੇ ਨਾਲ, ਐਕਸ ਯੂ ਵੀ ਨਾਲ।
ਅੱਛਾ ਜੀ,
ਹਾਂ, ਉਹ ਉਹ ਤਾਂ ਸੀਗਾ ਭੰਨਿਆ ਜਿਹਾ।
ਕਿੱਥੇ ਲੱਗੀ ਗੱਡੀ?
ਉੱਥੇ ਮੇਨ ਰੋਡ ਤੇ।
ਤੇ ਤੁਹਾਡੀ ਦਾਰੂ ਪੀਤੀ ਹੋਈ ਹੈ?
ਨਹੀਂ ਨਹੀਂ, ਉਹ ਕਹਿੰਦੇ ਸੀਗੇ ਉਹ।
ਨਹੀਂ, ਲੋਕਾਂ ਦਾ ਕਹਿਣਾ ਕਿ ਤੁਸੀਂ ਦਾਰੂ ਪੀਤੀ ਹੋਈ ਸੀ।
ਨਹੀਂ ਭਾਈ ਯਾਰ, ਉਹ ਲੱਗ ਗਈ ਸੀਗੀ, ਠੀਕ ਹੈ, ਗਲਤੀ ਹੋ ਗਈ ਹੈ, ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਕੋਈ ਨਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਮੈਂ ਤਾਂ ਉੱਥੇ ਖੜਾ ਹੀ ਸੀਗਾ, ਮੈਨੂੰ ਐ ਲੱਗਿਆ ਕਿ ਭੱਜਣ ਲੱਗਿਆ, ਬਸ ਉਹ ਗੱਲ ਸੀਗੀ ਮਾੜੀ ਜਿਹੀ, ਹੋਰ ਕੋਈ।
ਅੱਛਾ ਜੀ, ਅੱਛਾ। ਨਹੀਂ, ਗੱਡੀ ਗੱਡੀ ਕਿੱਥੇ ਹਿੱਟ ਕਰਕੇ ਆਏ ਤੁਸੀਂ?
ਆਹੀ ਤਾਂ ਹੈਗੀ ਆ ਮੇਰੇ ਕੋਲ ਗੱਡੀ ਬਾਊ, ਆਹੀ ਗੱਡੀ ਜਾ ਰਿਹਾ।
ਨਹੀਂ, ਗੱਡੀ ਤਾਂ ਤੁਸੀਂ ਅਹ, ਉਹਨਾਂ ਦਾ ਕਹਿਣ ਦੇ ਮੁਤਾਬਕ।
ਜਿਹੜਾ ਗੱਡੀ ਦਾ ਸ਼ੀਸ਼ਾ ਟੁੱਟਿਆ, ਕਿਸ ਤਰ੍ਹਾਂ ਹਿੱਟ ਕੀਤੀ ਗਈ ਹੈ, ਲੋਕਾਂ ਵੱਲੋਂ ਦੱਸਿਆ ਜਾ ਰਿਹਾ ਨਾ।
ਤੇ ਕੋਈ ਗੱਲ ਨਹੀਂ ਬਾਈ, ਨਹੀਂ ਨਹੀਂ।
ਨਹੀਂ ਅਹ, ਬਾਈ ਜੀ, ਇਹ ਦੱਸੋ ਕਿ ਤੁਸੀਂ ਗੱਡੀ ਕਿੱਥੇ ਹਿੱਟ ਕਰਕੇ ਆਏ ਹੋ ਤੇ ਤੈਨੂੰ- ਤੁਹਾਨੂੰ ਇਹਨਾਂ ਨੇ ਕਿੱਥੇ ਫੜਿਆ?
ਯਾਰ ਹਰਚਰਨ ਨਗਰ ਗਲੀ ਆਹੀ ਚਾਰ ਨੰਬਰ ਗਲੀ ਤੇ ਇੱਥੇ ਹੀ ਸੀਗਾ ਮੈਂ, ਚਾਰ ਤੇ ਆ ਪੰਜ ਹੈਗੀ ਆ, ਚਾਰ ਹੈਗੀ ਆ, ਮਗਰ ਮੈਂ ਇੱਥੇ ਕੀ ਸੀਗਾ, ਮੈਂ ਇੰਨੇ ਕੋਈ ਏਡਾ ਉੱਡਾ ਨਹੀਂ ਸੀਗਾ।
ਨਹੀਂ, ਮੇਨ ਰੋਡ ਤੇ ਤੁਸੀਂ ਹਿੱਟ ਕਰਕੇ ਆਏ ਤੇ ਤੁਹਾਨੂੰ ਇੱਥੇ ਗਲੀਆਂ 'ਚ ਫੜਿਆ ਆ ਕੇ ਉਹਨਾਂ ਨੇ।
ਉਹ ਨਹੀਂ, ਉਹ ਭਰਾ ਫੜਿਆ ਥੋੜੀ ਸੀਗਾ ਯਾਰ, ਉਹਨਾਂ ਨੇ ਮੈਨੂੰ ਆਪ ਕਿਸੇ ਗੱਡੀ ਸਾਈਡ ਤੇ ਲਾ, ਬਸ ਮੈਂ ਇੰਨੇ ਗਲਤੀ ਕਰ ਲਈ, ਮੈਂ ਰਾਹ ਪੁੱਛ ਲਿਆ, ਮੈਂ ਕਿਹਾ ਭਾਜੀ ਇਹ ਬਾਹਰ ਨਿਕਲ ਜੂ, ਮੈਂ ਕਿਹਾ ਬਾਹਰ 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 ਕੱਢ ਕੇ ਮੈਂ ਕਿਹਾ ਉਹਨਾਂ ਦੇ ਮਗਰ ਲਾ ਲੂੰਗਾ।
ਅੱਛਾ ਜੀ, ਹੁਣ ਤੁਸੀਂ ਆਪਣੀ ਗਲਤੀ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ ਬਿਲਕੁਲ।
ਦਾਰੂ ਵੀ ਪੀਤੀ ਹੋਈ ਹੈ ਤੁਸੀਂ?
ਨਹੀਂ ਵੀਰੇ ਨਹੀਂ ਯਾਰ, ਉਹ ਰਾਤ ਦੀ ਰਾਤ ਦੀ ਮਾੜੀ ਮੋਟੀ ਸਮੈਲ ਆ ਗਈ ਉਹਨਾਂ ਨੂੰ ਯਾਰ, ਹੱਦ ਹੋ ਗਈ, ਡਰਾਈਵਰ ਬੰਦਾ ਯਾਰ ਹੁੰਦਾ ਹੀ ਹੈ ਮਾੜਾ ਮੋਟਾ ਸੀਗਾ।
ਦਾਰੂ ਨਹੀਂ ਪੀਤੀ ਹੋਈ? ਅੱਛਾ, ਠੀਕ ਹੈ।